ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਪੰਜਾਬ ਮਾਨਯੋਗ ਡੀਜੀਪੀ ਪੰਜਾਬ ਦਾ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਗੁਰੂ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸੇਵਾ ਨਿਭਾਉਣ ਦਾ ਮੌਕਾ ਦਿੱਤਾ ਇਹ ਮੇਰੇ ਵਾਸਤੇ ਬਹੁਤ ਮਾਨ ਦੀ ਗੱਲ ਹੈ ਨਾਲ ਦੇ ਨਾਲ ਇੱਕ ਵੱਡੀ ਜ਼ਿੰਮੇਵਾਰੀ ਵੀ ਹੈ ਮੈਂ ਹੁਣ ਕੁਝ ਟਾਈਮ ਪਹਿਲਾਂ ਹੀ ਬਤੌਰ ਐਸਐਸਪੀ ਅੰਮ੍ਰਿਤਸਰ ਰੂਰਲ ਦਾ ਚਾਰਜ संभालिया है शायद थोड़े ध्यान च होगा तो पहला मैं एस एस पी बटाला तैनात उस तो पहला एस एस पी पठानकोट बट अमृतसर रूरल मेरा एक स्पेशल कनेक्शन है क्योंकि जो मैं सर्विस से आया दिस वॉज द फर्स्ट डिस्ट्रिक्ट वेयर आई हैड द सर्विस तो मेरी ट्रेनिंग इसी जिले के हुई चाटीविंड थानेतोरे एस एच ओ मैं रहा काफ़ी टाइम ਤੋ ਕੋਵਿਡ ਦਾ ਟਾਈਮ ਸੀਗਾ ਦਾ ਮੇਰੀ ਪੂਰੀ ਕੋਸ਼ਿਸ਼ ਇਹ ਹੀ ਹੋਗੀ ਕਿ ਅਸੀਂ ਇੱਕ ਟਰਾਂਸਪੇਰੈਂਟ ਔਰ ਇੱਕ ਪ੍ਰੋਫੈਸ਼ਨਲ ਪੁਲਿਸਿੰਗ ਦਾ ਮਾਡਲ ਜਿਹੜੀ ਇੱਥੇ ਤੇ ਲੋਕਾਂ ਨੂੰ ਦੇਈਏ ਤਾਂ ਟੀਮ ਜਿਹੜੀ ਇੱਥੇ ਦੀ ਹੈਗੀ ਇਟ ਇਜ਼ ਅ ਬ੍ਰਿਲिएंट ਐਕਸਲੈਂਟ ਟੀਮ ਤਾਂ ਇਹਨਾਂ ਦੇ ਨਾਲ ਰਲ ਕੇ ਅਸੀਂ ਕੰਮ ਕਰਾਂਗੇ ਦਾ ਮੇਨਲੀ ਜਿਹੜੇ ਫੋਕਸ ਪੁਆਇੰਟਸ ਹੈਗੇ ਨੇ ਇਹੋ ਜਿਹਾ ਪੁਲਿਸ ਮਾਡਲ ਆਪਾਂ ਦਈਏ ਜਿਹਦੇ ਵਿੱਚ ਇੱਕ ਟਰਾਂਸਪੇਰੈਂਟ ਪੁਲਿਸਿੰਗ ਹੋਵੇ ਇਨ ਅਕੋਰਡੈਂਸ ਟੂ ਲਾ ਦੂਜਾ ਪੰਜਾਬ ਸਰਕਾਰ ਦੀ ਆਲਰੇਡੀ ਜਿਹੜੀ ਚੱਲਦੀ ਮੁਹਿੰਮ ਹੈ ਯੁੱਧ ਨਸ਼ਾ ਵਿਰੁੱਧ ਤਾਂ ਉਹਨੂੰ ਹੋਰ ਫੋਕਸਡ ਤਰੀਕੇ ਨਾਲ ਆਪਾਂ ਨਸ਼ਾ ਮੁਕਤ ਡਿਸਟ੍ਰਿਕਟ ਨਸ਼ਾ ਮੁਕਤ ਪੰਜਾਬ ਕਰੀਏ ਇਸ ਤੋਂ ਇਲਾਵਾ ਤੁਹਾਡੇ ਧਿਆਨ ਚ ਜਿਸ ਤਰ੍ਹਾਂ ਹੋਗਾ देयर हैव बीन ਇਨਸੀਡੈਂਟਸ ਗੈਂਗ ਵਾਇਲੈਂਸ ਦੇ ਇਨਸੀਡੈਂਟਸ ਆਗੇ ਨੇ ਤਾਂ ਉਤੇ ਨੱਥ ਪਾਣਾ ਸਾਡੀ ਪ੍ਰਾਥਮਿਕਤਾ ਹੋਗੀ ਐਂਡ इवन ਇਸ ਤੋਂ ਇਲਾਵਾ ਕਿ ਗਰਾਸ ਰੂਟ ਪੁਲਿਸਿੰਗ ਲੋਕਾਂ ਦਾ ਪੁਲਿਸ ਕੋਲ ਐਕਸੈਸ ਇਟ ਟਰਾਂਸਪੇਰੈਂਟ ਫੇਅਰ ਪੁਲਿਸਿੰਗ ਏ ਇੰਪੋਰਟੈਂਟ ਐਸਪੈਕਟਸ ਹੈਗੇ ਨੇ ਸਾਡੀ ਪੁਲਿਸਿੰਗ ਦੇ ਜਿਹੜੇ ਅਸੀਂ ਲੋਕਾਂ ਨੂੰ ਦੇਣਾ ਚਾਹੁੰਦੇ ਹਾਂ ਤਾਂ ਮੈਂ ਤੁਹਾਡੇ ਥਰੋ ਸਾਰੀ ਜਿਹੜੀ ਸਤਕਾਰਯੋਗ ਸੰਗਠਨ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਜਾਂ ਜਿਹੜੇ ਲੋਕਲ ਲੀਡਰਸ਼ਿਪ ਹੈ ਜਾਂ ਸਮਾਜਿਕ ਧਾਰਮਿਕ ਜਿਹੜੀ ਜਥੇਬੰਦੀਆਂ ਹੈ মিডিਆ ਹਾਊਸਸ ਹੈ ਤਾਂ ਉਹਨਾਂ ਨੂੰ ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਰਿਕੁਐਸਟ ਕਰੂੰਗਾ ਕਿ ਸਾਡਾ ਸਹਿਯੋਗ ਕਰੋ so that ਸਾਡੀ ਜਿਹੜੀ ਪੁਲਿਸਿੰਗ ਹੈ ਉਹ ਹੋਰ ਇਫੈਕਟਿਵ ਔਰ ਹੋਰ ਫਰੂਫਲ ਹੋਵੇ ਥੈਂਕ ਯੂ ਸਭ ਦੇ ਆਪ ਨੇ ਜੀ ਦਿਲ ਆਪਣਾ ਪਹੁੰਚਾਇਆ ਤਾਂ ਫਿਰ ਉਸ ਤੋਂ ਕੋਵਿਡ ਤੋਂ ਬਾਅਦ ਬਹੁਤ ਸਾਰਾ ਪ੍ਰੈਪਰਨ ਕੰਟਰੋਲ ਹੈ ਦਾ ਕਾਫੀ ਹੋਰ ਬਾਰਡਰ ਹੈ ਇਹਨਾਂ ਦੇ ਨਾਲ ਕਿਸਾ ਦੇਖਿਆ ਜਾਈ మేనే దేర్ ఆర్ ఛాలెంజెస్ ਮੈਂ ਇਸ ਤੋਂ ਪਹਿਲਾਂ ਨੇੜਲਾ ਡਿਸਟ੍ਰਿਕਟ ਬਟਾਲਾ ਉੱਥੋਂ ਹੀ ਆਇਆ ਹੈ ਐਂਡ ਵੀ ਹੈਵ ਕਨਫਰੰਟਡ ðiਸ ਚੈਲੰਜੇਸ ਬਟ ਪੰਜਾਬ ਪੁਲਿਸ ਇਜ਼ ਵੈਰੀ ਮੱਚ ਕੈਪੇਬਲ ਐਂਡ ਟਾਕਿੰਗ ਅਬਾਊਟ ðiਸ ਡਿਸਟ੍ਰਿਕਟ ਸਾਡੀ ਟੀਮਜ਼ ਬੜੀ ਇਫੈਕਟਿਵ ਹੈ ਕੰਪੀਟੈਂਟ ਹੈ ਐਂਡ ਜਿਹੜੇ ਵੀ ਚੈਲੰਜੇਸ ਹੈ ਵੀਲ ਕਨਫਰੰਟ ðiਮ ਐਪਰੋਪਰੀਟਲੀ ਐਂਡ ਉਹਦੇ ਵਿੱਚ ਅਸੀਂ ਜ਼ਰੂਰ ਕਾਮਯਾਬੀ ਹਾਸਲ ਕਰਾਂਗੇ ਸਰ ਬਟਾਲਾ ਹੁਣ ਆ ਵੀ ਟਾਈਮ ਦੇ ਵਿੱਚ ਪੌਗੀ ਸੀਜ਼ਨ ਆ ਰਿਹਾ ਬਾਰਡਰ ਤੋਂ ਕਾਫੀ ਖੇਪਾਂ ਆਉਂਦੀਆਂ ਉਹਨੂੰ ਲੈ ਕੇ ਕੋਈ ਸਪੈਸ਼ਲ ਐਕਟੀਵਿਟੀ ਕੀਤੀ ਜਾਏਗੀ ਪੰਜਾਬ ਸਰਕਾਰ ਵੱਲੋਂ ਤੁਹਾਡੇ ਧਿਆਨ 'ਚ ਹੀ ਹੋਗਾ ਐਂਟੀ ਡਰੋਨ ਸਿਸਟਮਸ ਲਗਾਏ ਗਏ ਹੈ ਇਸ ਤੋਂ ਇਲਾਵਾ ਬੀਐਸਐਫ ਦੇ ਵੀ ਸਿਸਟਮਸ ਲੱਗੇ ਹੋਏ ਨੇ ਐਂਡ ਮੋਰ ਸੋ ਜਿਹੜੀ ਸੈਕੰਡ ਲਾਈਨ ਆਫ ਡਿਫੈਂਸ ਹੈ ਉਥੇ ਡਿਪਲॉयਮੈਂਟ ਉਹਨੂੰ ਅਸੀਂ ਰੀਵਰਕ ਕਰਕੇ ਆਲਰੇਡੀ ਡਿਪਲॉयਮੈਂਟ ਇਜ਼ देयर ਉਹਨੂੰ ਥੋੜਾ ਜਿਹਾ ਹੋਰ ਤਰੀਕੇ ਨਾਲ ਸਟਰੰਗਥਨ ਕਰਾਂਗੇ ਪੈਟਰੋਲਿੰਗ ਉਸ ਏਰੀਆ ਦੇ ਵਿੱਚ ਸੋ ਦੈਟ ਜਿਹੜਾ ਇੱਕ ਖਦਸ਼ਾ ਹੈ ਕਿ ਫੌਗੀ ਸੀਜ਼ਨ ਦੇ ਵਿੱਚ देयर ਇਸ ਪੋਸਿਬਿਲਟੀ ਕਿ ਜੀ ਛੇਪ ਆ ਜਾਂਦੀ ਹੈ ਤਾਂ ਉਹਨੂੰ ਆਪਾਂ ਰੋਕਾਂਗੇ ਉਹਦੇ ਪ੍ਰਤੀ ਅਸੀਂ ਪ੍ਰੋਪਰ ਅ ਵਚਨ ਬੰਦ ਹੈਗੇ ਸਰ ਲੋਕੀਏ ਆਂ ਬਟਾਲਾ ਦੇ ਵਿੱਚ ਤੁਸੀਂ ਰਹੇ ਬਟਾਲਾ ਦੇ ਵਿੱਚ ਕਾਫੀ ਉਹ ਗੈਂਗਸਟਰ ਨੂੰ ਦੇਖੀ ਕਾਫੀ ਰਸ ਤੁਸੀਂ ਕੰਮ ਵੀ ਕਾਫੀ ਕੀਤਾ ਬਟ ਜਿਸ ਤਰ੍ਹਾਂ ਤੁਸੀਂ ਕਹਿੰਗੇ ਨਾਲ ਦਾ ਡਿਸਟ੍ਰਿਕਟ ਹੈ ਸੇਮ ਚੈਲੰਜਸ ਇੱਥੇ ਵੀ ਉਸੇ ਤਰ੍ਹਾਂ ਹੀ ਨੇ ਔਰ ਇੱਥੇ ਲਾ ਐਂਡ ਆਰਡਰ ਨੂੰ ਲੈ ਕੇ ਵੀ ਸ਼ਿਕਾਇਤਾਂ ਵੀ ਕਾਫੀ ਤੁਹਾਡੇ ਸਾਹਮਣੇ ਜਿਹੜੀਆਂ ਆਉਣਗੀਆਂ ਪੁਲਿਸ ਕਰਦੀ ਵੀ ਆ ਬਟ ਇਸ ਨੂੰ ਕਿਸ ਤਰ੍ਹਾਂ ਤੁਸੀਂ ਜਿਹੜਾ ਟੈਕਲ ਕਰੋਗੇ ਕਿਉਂਕਿ ਕਿ ਕਵਾਸ ਤੁਸੀਂ ਜੁਡਿਸ਼ਨਸ਼ਨ ਦੇ ਪਰਪਰ ਤੁਸੀਂ ਦੇਖ ਰਹਾ ਹਾਂ ਕਿ ਐਕਸਟਰਨਲ ਰੋਡ ਵੀ ਆ ਰਹੇ ਨੇ ਹੈਲਥ ਵਗੈਰਾ ਵੀ ਆ ਰਿਹਾ ਹੈ ਲਾਇਡਾਟ ਨੂੰ ਵੀ ਚੈਲੰਜ ਹੈ ਤੇ ਦੇਖੋ ਜੋ ਜਿਹੜਾ ਪੁਲਿਸਿੰਗ ਦਾ ਮੰਡਿਟ ਹੈ ਇਟਸ ਅ ਵੈਰੀ ਲਾਰਜ ਸਪੈਕਟ੍ਰਮ ਤੁਸੀਂ ਆਪ ਦੱਸ ਰਹੇ ਹੋ ਕਾਫੀ ਸਾਰੇ ਇਹਦੇ ਵਿੱਚ ਵਰਟੀਕਲਸ ਹੈ ਕਮ ਹੈਗੇ ਨੇ ਤਾਂ ਅੱਜ ਦੀ ਡੇਟ ਦੇ ਵਿੱਚ ਆਫਕੋਰਸ ਆਈ ਵਾਸ ਪ੍ਰੀਵੀਅਸਲੀ ਇਨ ਬਟਾਲਾ ਬਟ ਅੱਜ ਵੀ ਕੋਈ ਉੱਥੇ ਕੋਈ ਕੇਸ ਨਹੀਂ ਹੈ ਵਿੱਚ ਇਜ਼ ਅੰਡਰਟ੍ਰੈਸਡ ਤਾਂ ਉੱਥੋਂ ਵੀ ਅਸੀਂ ਮਿਹਨਤ ਕਰਕੇ ਕੰਪੀਟੈਂਟ ਐਂਡ ਪ੍ਰੋਫੈਸ਼ਨਲ ਪੁਲਿਸਿੰਗ ਕਰਕੇ every case was traced uh, and jede bhi criminals the ke even brought to justice ta same itthe uh, bhi uh, same hi pehal hogi ke pehla tha as he will focus on preventive policing ke pehla tha koi ho ja incident hi na hove ta us cheez se zyada focus hai in case kithe koi wardat hundi bhi hai ta uss saadi team is are competent enough the will trace immediately and jede bhi banda ode piche hoga ਤਾਂ ਉਹਨੂੰ ਫਿਰ ਕਾਨੂੰਨ ਦੇ ਮੁਤਾਬਕ ਜਿਹੜੀ ਸਜ਼ਾ ਬੰਦੀ ਹੈ ਉਹ ਮਿਲੋਗੀ ਸੀਨੀਅਰਸ ਨੇ ਸਰ ਜਾਂ ਸਰਕਾਰ ਵੱਲੋਂ ਕੋਈ ਵੀ ਅਫਸਰ ਸਰਹੰਦੋਂ ਜਿਹੜੇ ਜੂਦੇ ਤਾਂ ਟੌਪ ਜਿਸ ਸਰਕਾਰ ਵੱਲੋਂ ਕੁਝ ਦਿਸ਼ਾ ਦਿੱਤੀ ਹੈ ਹਰ ਸਰਕਾਰ ਦੀ ਹਰ ਸੀਨੀਅਰ ਅਫਸਰ ਦੀ ਆਪਣੀ ਆਪਣੀ ਪ੍ਰਾਇੋਰਟੀ ਹੁੰਦੀ ਹੈ ਤੁਹਾਨੂੰ ਉਹਨਾਂ ਨੇ ਜਿਆਦਾ ਤੁਹਾਡਾ ਫੋਕਸ ਲਾਅ ਐਂਡ ਆਰਡਰ ਜੁਦਨਸ਼ਾਹ ਦੇ ਬੋਧ ਜਾਂ ਕਿਸੇ ਹਿਸੇ ਤੇ ਤੁਹਾਨੂੰ ਕਿ ਜਾਂ ਜਾਂ ਮੋਰਲ ਜੋ ਪੁਲਿਸਿੰਗ ਹੈ ਉਸ ਦੇ ਮੁਤਾਬਕ ਕੰਮ ਨਹੀਂ ਨਹੀਂ ਅਲੱਗ ਅਲੱਗ ਚੈਲੰਜਸ ਹੈਗੇ ਨੇ ਤਾਂ ਜਿਸ ਤਰ੍ਹਾਂ ਜਿਹੜਾ ਪੰਜਾਬ ਸਰਕਾਰ ਦਾ ਯੁੱਧ ਨਿਸ਼ਾ ਬਰੁੱਤ ਤਾਂ ਡਰੱਗਸ ਰਿਮੈਨਸ ਫੋਕਸ ਏਰੀਆ ਤਾਂ ਇਸ ਤੋਂ ਇਲਾਵਾ ਜਿਹੜੇ ਗੈਂਗ ਰਿਲੇਟਿਡ ਇਸ਼ੂਜ਼ ਹੈ ਜਾਂ ਕੁਝ ਇਨਸੀਡੈਂਟਸ ਹੋਏ ਪ੍ਰੀਵੀਅਸਲੀ ਉਹ ਸਾਡਾ ਇੱਕ ਫੋਕਸ ਏਰੀਆ ਹੈ ਗਰਾਸਰੂਟ ਪੁਲਿਸਿੰਗ ਲੋਕਾਂ ਦੇ ਨਾਲ ਕਨੈਕਟ ਕਰਨਾ ਲੋਕਾਂ ਨੂੰ ਰਿਸਪੈਕਟ ਮਿਲਣੀ ਉਹਨਾਂ ਦਾ ਇੱਕ ਪ੍ਰੋਪਰ ਈਜ਼ੀ ਐਕਸੈਸ ਹੋਵੇ ਪੁਲਿਸ ਦੇ ਕੋਲ ਇਹ ਇੱਕ ਇੰਪੋਰਟੈਂਟ ਐਸਪੈਕਟ ਹੈ ਸਾਡੀ ਪੁਲਿਸਿੰਗ ਦਾ ਇਹੋ ਜਿਹੜੀ ਪੁਲਿਸਿੰਗ ਅਸੀਂ ਡਿਲੀਵਰ ਕਰਾਂਗੇ ਇਟ ਸ਼ੁਡ ਬੀ ਟਰਾਂਸਪੇਰੈਂਟ ਲੀਗਲ ਤਾਂ ਇਹ ਕੁਝ ਪੈਰਾਮੀਟਰਸ ਹੈਗੇ ਜਿਤੇ ਤੇ ਅਸੀਂ ਫੋਕਸ ਕਰਾਂਗੇ ਤੇਰਾ ਬਰਨਾਨੇ ਦੇ ਵਿੱਚ ਵੀ ਤੁਸੀਂ ਪੀਐਸਐਫ ਦੇ ਨਾਲ ਅਧਿਕਾਰੀਆਂ ਨਾਲ ਇੰਟਰੈਕਟ ਹੋਏ ਹੋਗੇ ਅਮਰ ਲੌਂਗ ਟੈਰਿਟਰੀ ਹੋਣੀ ਹੈ ਅੰਦਰ ਤੁਸੀਂ ਪੀਐਸਐਫ ਦੇ ਨਾਲ ਜਦੋਂ ਉਹ ਜਿਹੜੀ ਸੈਕਸ਼ਨਲ ਰੈਜੈਂਸੀਸ ਨੇ ਇਹਨਾਂ ਦੇ ਨਾਲ ਕਿਸ ਤਰ੍ਹਾਂ ਦਾ ਤੁਹਾਡਾ ਤੁਸੀਂ ਸਿਰਫ ਇਹ ਚੁੰਨਦੇ ਕਿ ਕਿਸ ਤਰ੍ਹਾਂ ਦਾ ਟੈਂਪਲ ਹੈ ਨਹੀਂ ਅ इतने बॉर्डर एरिया दे काफ़ी सस्टर लॉ इनफोर्समेंट एजेंसीज है एंड आई वुड से कि वी हैड अ वंडरफुल एक्सपीरियंस इन बटाला एंड दैट विल कंटिन्यू इन अमृतसर ऑल्सो अगर मोस्टली ऑफिसर्स है उन्होंने इंट्रैक्शन पहला ही चल रहा है इवन हु आर पोस्टेड इन अमृतसर तो ऑलरेडी असी ऑपरेशन और कम इकट्ठे कर रहे हैं काफ़ी टाइम तो आई थिंक जी वो सांझ है कोऑर्डिनेशन है वो feeling, sir, तो आगे बढ़ूगी ਆ ਲੋਕਾਂ ਮੈਂ ਦੇ ਲੋਡਾਰੀ ਦੀ ਬੈਕਸ ਮੀਆ ਉਸ ਬਾਰੇ ਕੀ ਕਹਿਣਾ ਚਾਹੁੰਦੇ ਕਿ ਲੋਕ ਤੁਹਾਨੂੰ ਸਿੱਧਾ ਮਿਲ ਜਾਵੇ ਤੇ ਵੈਸੇ ਤੁਹਾਡੀ ਪ੍ਰਾਇਓਰਟੀ ਰਹੀ ਹੈ ਹਮੇਸ਼ਾ ਹੀ ਪਰ ਪਬਲਿਕੀ ਬੀਲਿੰਗ ਦੇ ਕੁਝ ਨਹੀਂ ਬਿਲਕੁਲ ਐਸੀ ਲੋਕਾਂ ਦੀ ਸੇਵਾ ਲਈ ਇੱਥੇ ਬੈਠੇ ਹੈ ਤਾਂ ਹਮੇਸ਼ਾ ਦਰਵਾਜ਼ਾ ਸਾਡਾ ਖੁੱਲਾ ਹੈ ਉਹ ਕਰੀਬ ਹੀ ਮੈਂ ਪਹਿਲਾ ਹੀ ਕਿਹਾ ਕਿ ਜਿਹੜਾ ਪਹਿਲਾ ਮੈਂ ਪੈਰਾਮੀਟਰ ਦੱਸਿਆ ਸੀਗਾ ਕਿ ਜੀ ਟਰਾਂਸਪੇਰੈਂਟ ਐਂਡ ਐਕਸੀਸੀਬਿਲਟੀ ਆਫ ਪਬਲਿਕ ਉਹਨੂੰ ਅਸੀਂ ਸੋਖਾ ਕਰਾਂਗੇ ਸੋ ਥੈਟ ਕਿਸੇ ਦਾ ਕੋਈ ਇਸ਼ੂ ਹੋ ਜਾਂਦਾ ਹੈ ਉਹ ਪਾਵੇ ਉਹ ਐਸਐਚਓ ਦਾ ਦਫ਼ਤਰ ਹੋਵੇ ਟੀਐਸਪੀ ਦਾ ਦਫ਼ਤਰ ਜਾਂ ਮੇਰਾ ਆਪ ਦਾ ਦਫ਼ਤਰ ਹੋਵੇ They are most welcome anytime. Thank you. Thank you. Thank you. Thank you.